ਦੇ ਤੇਰ੍ਹਵਾਂ ਮਹੀਨਾ ਹੈ, ਝੋਨੇ ਪਹਿਲਾਂ ਹੀ ਸੁੱਕ ਚੱਲੇ ਆ, ਖਰਚਾ ਝੋਨੇ ਦੇ ਅਸੀਂ ਐਕਸੀਅਨ ਸਾਹਿਬ ਦੇ ਧਿਆਨ 'ਚ ਲਿਆ ਦਈਏ, ਹੁਣ ਦੁੱਗਣਾ ਹੋਣਾ ਜੀ।
ਇਹਨਾਂ ਨੇ ਕੱਲ ਨੂੰ ਧਰਨੇ 'ਚ ਨਹੀਂ ਆਉਣਾ। ਮੈਂ ਤੁਹਾਨੂੰ ਦੱਸਤੀ ਗੱਲ ਵੀ ਨਹੀਂ ਆਉਣਾ। ਮੈਂ ਉਹਨਾਂ ਦਾ ਕਹੂੰਗਾ ਬਕਾਇਦਾ ਨਾਂ ਲੈ ਦੇਣਾ ਵੀ ਫਲਾਣੇ ਦਾ ਦੱਸ ਕਿਹਨੇ ਨਹੀਂ ਆਉਣਾ। ਮੈਂ ਨਾਂ ਲੈ ਦੂੰ, ਉਹਨਾਂ ਨੇ ਕੱਲ ਨੂੰ ਨਹੀਂ ਆਈ ਬੰਦੇ ਨੇ ਕੱਲ ਨੂੰ ਆ ਗਏ, ਪਰਸੋਂ ਨੂੰ ਗ੍ਰਿਡ ਦਵਾ ਦਿਆਂਗੇ, ਤੁਹਾਡੇ ਨਾਲ ਬਾਹਰ ਰਹਿ ਗਿਆ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਹਿਜ ਪੰਜਾਬ ਟੀਵੀ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਮੋਗਾ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਵਿਖੇ। ਨਿਹਾਲ ਸਿੰਘ ਵਾਲਾ ਦੇ ਵਿੱਚ ਕਿਸਾਨਾਂ ਦਾ ਬਹੁਤ ਹੀ ਵੱਡਾ ਧਰਨਾ ਲੱਗਿਆ ਹੋਇਆ। ਧਰਨਾ ਲੱਗਣ ਦਾ ਕਾਰਨ ਕੀ ਆ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਖੜੇ ਹੋਏ ਨੇ। ਦੂਸਰੇ ਪਾਸੇ ਦੇਖ ਸਕਦੇ ਹੋ ਕਿ ਦੂਸਰੇ ਪਾਸੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰਾਂ ਨੇ ਉਹ ਇੱਥੇ ਖੜੇ ਹੋਏ ਨੇ। ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ, ਬਣੇ ਰਹੋ ਤੁਸੀਂ ਸਹਿਜ ਪੰਜਾਬ ਟੀਵੀ ਦੇ ਨਾਲ।
ਭੇਜੋ ਦੀ ਗੱਲ ਸਹੀ ਹੈ ਇਹ, ਕਿਉਂਕਿ ਮਾਮਲੇ ਤੇ ਪੈਲੀਆਂ ਚੱਲੀਆਂ ਵਾਂਗਾ। ਹੁਣ ਜੇ ਆਪਾਂ ਮਾਮਲੇ ਤੇ ਜਿਹਤੋਂ ਪੈਲੀ ਲਈ ਅਗਲੇ ਨੂੰ ਆਹ ਗੱਲ ਕਹਿੰਦੇ ਆ, ਅਗਲਾ ਕਹਿੰਦਾ ਕੋਲੋਂ ਭਰ ਦੇ। ਤੇਰ੍ਹਵਾਂ ਮਹੀਨਾ ਹੈ, ਝੋਨੇ ਪਹਿਲਾਂ ਹੀ ਸੁੱਕ ਚੱਲੇ ਆ, ਖਰਚਾ ਝੋਨੇ ਦੇ ਅਸੀਂ ਐਕਸੀਅਨ ਸਾਹਿਬ ਦੇ ਧਿਆਨ 'ਚ ਲਿਆ ਦਈਏ, ਹੁਣ ਦੁੱਗਣਾ ਹੋਣਾ ਜੀ। ਜਦੋਂ ਝੋਨਾ ਸੁੱਕ ਜਾਂਦਾ, ਜੇ ਚਾਰ ਬੋਰੀਆਂ ਪੈਣੀਆਂ ਹੁਣ ਅੱਠ ਪੈਣੀਆਂ। ਹੁਣ ਸਾਡੇ ਖਾਤੇ ਇੱਧਰ ਜਿੱਥੋਂ ਦਵਾਈਆਂ ਚੱਲਦੀਆਂ ਉੱਥੇ ਵੀ ਵੱਡੇ ਹੋ ਜਾਣੇ ਆ। ਜੇ ਕਿਸੇ ਪੰਜਾਹ ਕਿੱਲਿਆਂ ਦਾ ਪੰਜ ਲੱਗਦਾ, ਹੁਣ ਦਸ ਲੱਖ ਲੱਗਣਾ। ਇਸ ਕਰਕੇ ਤੁਸੀਂ ਸਾਤੋਂ ਸਮਾਂ ਲਿਆ, ਅਸੀਂ ਵੀ ਤੁਹਾਤੋਂ ਸਮਾਂ ਮੰਗਦੇ। ਇਹ ਜਿਹੜਾ ਗ੍ਰਿਡ ਵੱਡਾ ਹੋਣ ਵਾਲਾ, ਇਹ ਕੰਮ ਹੁੰਦਾ ਬਿਜਲੀ ਮਹਿਕਮੇ ਦਾ। ਡੀਐਸਪੀ ਸਾਹਿਬ ਨੇ ਆਪਣੀ ਬਹੁਤ ਮਦਦ ਕੀਤੀ ਹੈ। ਇਹ ਉਹਨਾਂ ਦਾ ਕੰਮ ਨਹੀਂ ਸੀ ਕਰਾਉਣ ਦਾ, ਇਹ ਬਿਜਲੀ ਮਹਿਕਮੇ ਦਾ ਕੰਮ ਸੀ। ਅਸੀਂ ਡੀਐਸਪੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਿਸਾਨਾਂ ਦਾ ਸਾਥ ਦਿੱਤਾ। ਤਿੰਨ ਦਿਨ ਸਾਡੇ ਕੋਲੇ ਆਉਂਦੇ ਰਹੇ, ਬੜੇ ਪਿਆਰ ਨਾਲ ਉਹਨਾਂ ਨੇ ਆਪਾਂ ਨੂੰ ਡੀਲ ਕੀਤਾ। ਤਹਿਸੀਲਦਾਰ ਮੈਡਮ ਜੀ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਸਾਰਿਆਂ ਦਾ ਧੰਨਵਾਦ ਹੈ।
ਹੈਲੋ ਲੈ ਵੀਰੇ, ਹੁਣ ਪਤਾ ਲੱਗ ਜੂ ਤੁਹਾਡਾ। ਉਹਨਾਂ ਨੇ ਤਾਂ ਗ੍ਰਿਡ ਵੱਡਾ ਕਰਤਾ, ਹੁਣ ਤੁਹਾਡਾ ਬਦਲ ਕੇ ਤੁਸੀਂ ਹੁਣ ਭੱਜੋਗੇ ਇੱਥੋਂ। ਇਹ ਗੱਲ ਮੈਥੋਂ ਲਿਖਾ ਲਓ, ਲਿਖਾ ਲਓ, ਅੱਧੇ ਚਿਹਰੇ ਨਹੀਂ ਦਿਸਣੇ ਤੁਹਾਡੇ ਵਿੱਚ। ਹੁਣ ਰਹਿ ਜਾਣਗੇ ਉਹੀ ਜਿਨ੍ਹਾਂ ਦੇ ਆ ਪੂਛ ਲੱਗੀ ਆ ਪ੍ਰਧਾਨਗੀ ਵਾਲੀ, ਉਹ ਰਹਿ ਜਾਣਗੇ, ਫਸ ਜਾਣਗੇ। ਤੁਸੀਂ ਆ ਮੈਂ ਪੰਜ ਸੱਤ ਬੰਦੇ ਦੇ ਨਾਂ ਲੈ ਜੂ, ਇਹਨਾਂ ਨੇ ਕੱਲ ਨੂੰ ਧਰਨੇ 'ਚ ਨਹੀਂ ਆਉਣਾ। ਮੈਂ ਤੁਹਾਨੂੰ ਦੱਸਤੀ ਗੱਲ ਵੀ ਨਹੀਂ ਆਉਣਾ। ਮੈਂ ਉਹਨਾਂ ਦਾ ਕਹੂੰਗਾ ਬਕਾਇਦਾ ਨਾਂ ਲੈ ਦੇਣਾ ਵੀ ਫਲਾਣੇ ਦਾ ਦੱਸ ਕਿਹਨੇ ਨਹੀਂ ਆਉਣਾ। ਮੈਂ ਨਾਂ ਲੈ ਦੂੰ, ਉਹਨਾਂ ਨੇ ਕੱਲ ਨੂੰ ਨਹੀਂ ਆਈ ਬੰਦੇ ਨੇ ਕੱਲ ਨੂੰ ਆ ਗਏ, ਪਰਸੋਂ ਨੂੰ ਗ੍ਰਿਡ ਦਵਾ ਦਿਆਂਗੇ, ਤੁਹਾਡੇ ਨਾਲ ਬਾਹਰ ਰਹਿ ਗਿਆ। ਪਰ ਮੇਰਾ ਵੀਰ ਆਈ ਰਹੋ ਆਈ, ਮੈਨੂੰ ਹੁਣ ਪੂਰਾ ਹੀ ਪਤਾ, ਮੇਰੀ ਕੱਟੀ ਢਿੱਲੀ ਹੋ ਗਈ, ਮੇਰੀ ਬੱਚੀ ਢਿੱਲੀ ਹੋ ਗਈ, ਸਾਡਾ ਬਾਪੂ ਡਿੱਗ ਪਿਆ, ਸਾਡੀ ਬੇਬੇ ਡਿੱਗ ਪਈ। ਮੈਂ ਜਵਾਕ ਨੂੰ ਦਵਾਈ ਜਾਣ ਜਾਣਾ ਸੀ, ਮੈਂ ਉਹਨੂੰ ਜਾਣਾ ਸੀ। ਵੀਰੇ ਬਹਾਨੇ ਆ, ਬੰਦਾ ਆਪਦੀ ਸਾਡੇ ਕੋਲ ਹੋਰ ਤੋਂ ਬਾਈ ਕਹਿੰਦਾ ਪੱਤੋਂ ਵਾਲੇ ਡੇਲੀ ਆਉਂਦੇ, ਕੱਲ ਤੁਹਾਡੇ ਪਿੰਡ ਗੇੜਾ ਵੀ ਦਿੱਤਾ ਸੀ ਝੋਨੇ ਦਾ ਤੁਹਾਡੇ। ਇਹਨਾਂ ਨੂੰ ਐ ਸੀ ਵੀ ਗ੍ਰਿਡ ਕਹਿੰਦੇ ਸਾਡੇ ਪਿੰਡ ਆ, ਝੋਨੇ ਤੁਹਾਡੇ ਵੀ ਸੁੱਕੇ ਪਏ ਆ।
ਮੈਨੂੰ ਪਤਾ, ਮੈਂ ਤਾਂ ਹੱਸ ਕੇ ਕਹਿਣਾ ਬਾਪੂ ਯਾਰ ਲੇਰ ਕਦੋਂ ਮਾਰਦਾ ਵੀਰ। ਹੁਣ ਤੇਰਾ ਇੱਕ ਮਿੰਟ ਬਾਈ, ਆਪਦੇ ਆਪਦੇ ਪਿੰਡ ਦੇ ਬੰਦਿਆਂ ਦੀਆਂ ਫੋਟੋ ਖਿੱਚ ਲਓ ਤੇ ਕੱਲ ਨੂੰ ਮੈਨੂੰ ਦਿਖਾ ਦਿਓ, ਇਹਨਾਂ ਨੇ ਹੋਣਾ ਨਹੀਂ। ਇਹ ਲਿਖਾ ਲਓ, ਇਹ ਲਿਖਾ ਲਓ, ਮੈਂ ਤੋਂ ਅੱਗੇ ਵੀ ਹੋਈ ਆ ਜਦੋਂ ਉਹਨਾਂ ਨੇ ਕਹਿੰਦਾ ਲਾਈਟਾਂ ਚੱਲ ਪਈਆਂ ਭੱਜ ਗਏ। ਉਹ ਮੈਂ ਮੇਰੀ ਬਾਈ ਮੇਰੀ ਹੁਣ ਜੀ ਗੱਲ ਯਾਦ ਰੱਖ ਲਓ, ਵੀਡੀਓ ਬਣਾ ਲਓ, ਕੱਲ ਨੂੰ ਇਹਨਾਂ ਦੇ ਵਿੱਚ ਚਿਹਰੇ ਨਹੀਂ ਹੋਣੇ, ਇਹ ਗੱਲ ਨੂੰ ਤੁਸੀਂ ਮੰਨ ਲਓ, ਲੱਗ ਜੂ ਪਤਾ ਕੱਲ ਨੂੰ। ਅੱਜ ਰਾਤ ਨੂੰ ਦਸ ਵਜੇ ਪਤਾ ਲੱਗ ਜਾਣਾ ਯਾਰ। ਬਸ ਇਹਨਾਂ ਨੇ ਘਰੇ ਜਾ ਕੇ ਕਹਿਣਾ ਗ੍ਰਿਡ ਬੀਬੀ ਆ ਗਿਆ, ਇਹਨੇ ਤੁਰ ਜਾਣਾ।
ਬਸ ਬਾਈ ਸਾਡੇ ਚਿਹਰੇ ਨਾ ਅੱਖਾਂ 'ਚ ਯਾਦ ਆ। ਹੁਣ ਜਿਵੇਂ ਬਾਈ ਨੇ ਕਿਹਾ ਪੱਤੋ ਵਾਲੇ ਹੁੰਦੇ ਆ, ਸਾਨੂੰ ਉਹ ਚਿਹਰੇ ਯਾਦ ਆ ਜਿਹੜੇ ਪੱਤੋ ਵਾਲੇ ਹੁੰਦੇ ਸੀ ਤੇ ਕਿਹੜੇ ਨਵੇਂ ਚਿਹਰੇ ਆ, ਸਾਨੂੰ ਸਾਰਾ ਹੀ ਯਾਦ ਆ। ਕੋਈ ਕੋਈ ਸਾਨੂੰ ਯਾਦ ਨਾ ਕਰਾਵੇ, ਸਾਨੂੰ ਸਾਰਾ ਪਤਾ ਕਿਹੜਾ ਨਵਾਂ, ਕਿਹੜਾ ਪੁਰਾਣਾ ਤੇ ਕਿਹੜਾ ਹੁਣ ਗੋਡਿਆਂ ਤੇ ਹੋ ਗਿਆ ਤੇ ਕਿਹੜਾ ਕੱਲ ਨੂੰ ਨਹੀਂ ਆਉਣਾ। ਸਾਡੇ ਪਿੰਡ ਵਾਲੇ ਸਾਡੇ ਪਿੰਡ ਵਾਲਿਆਂ ਦਾ ਨਾਂ ਲਿਖ ਲਓ, ਮਧੇ ਵਾਲੇ ਮਧੇ ਵਾਲਿਆਂ ਦਾ, ਧੂੜਕੋਟ ਵਾਲੇ ਧੂੜਕੋਟ ਵਾਲਿਆਂ ਦਾ। ਅੱਖਾਂ 'ਚ ਤਸਵੀਰ ਬਣੀ ਪਈ ਆ ਮੇਰੀ ਤਾਂ ਪਿੰਡ ਵਾਲਿਆਂ ਦੇ ਵੀ ਕਿਹਨਾਂ ਨੇ ਕੱਲ ਨੂੰ ਨਹੀਂ ਆਉਣਾ ਤੇ ਕਿਹੜੇ ਨਹੀਂ ਆਏ ਤੇ ਕਿਹੜੇ ਗੋਡਿਆਂ ਤੇ ਹੋ ਗਏ। ਜਿਹੜਾ ਪੱਤੋ ਵਾਲਾ ਬਾਈ ਗੱਲ ਕਰਦਾ, ਉਹ ਪੱਤੋ ਵਾਲੇ ਬੰਦਿਆਂ ਦੀ ਸਾਡੇ ਅੱਖਾਂ 'ਚ ਤਸਵੀਰ ਆ ਵੀ ਕਿਹੜੇ ਆਉਂਦੇ ਰਹੇ ਆ, ਕਿਹੜੇ ਨਹੀਂ ਆਉਂਦੇ ਰਹੇ।
ਲੈ ਵੀ ਮੈਂ ਤੇ ਜਿੰਦਰ ਸ਼ਰਤ ਲਾਉਣ ਲੱਗਿਆ ਇਸ ਗੱਲ ਦੀ, ਇਹ ਕਹਿੰਦਾ ਆਉਣਗੇ, ਮੈਂ ਕਹਿੰਦਾ ਆਉਂਦੇ ਨਹੀਂ। ਸਾਡੀ ਸ਼ਰਤ ਲਵਾ ਦਿਓ ਮੇਰੇ ਵੀਰ, ਕਿੰਨੇ ਕਿੰਨੇ ਪੈਸੇ ਦੀ ਲਾਉਣੀ ਆ ਉਹ ਲਾ ਲਵੇ।
ਨਹੀਂ, ਪੈਸੇ ਦੀ ਕੋਈ ਸ਼ਰਤ ਨਹੀਂ, ਸਾਡਾ ਇੱਕ ਤਜਰਬਾ ਬਾਈ, ਗੱਲ ਸੁਣਨ ਵਾਲੀ ਆ। ਕੁਛ ਬੰਦੇ ਇੱਥੇ ਪੰਡਾਲ ਦੇ ਵਿੱਚ ਹੋਣਗੇ, ਗੁੱਸਾ ਨਾ ਕਰਿਓ, ਜਿਹੜੇ ਕਹਿੰਦੇ ਸੀ ਯਾਰ ਪਰਚੇ ਤਾਂ ਇਹਨਾਂ ਦੇ ਬਣਦੇ ਹੀ ਸੀ, ਪੰਗੇ ਲੈਂਦੇ ਆ ਜਾ ਜਾ, ਠੀਕ ਆ। ਤੇ ਹੁਣ ਉਹ ਜਦੋਂ ਪਤਾ ਲੱਗ ਗਿਆ ਕਿ ਗ੍ਰਿਡ ਵੱਡਾ ਹੋਣ ਲੱਗਿਆ, ਸਾਰੇ ਆਏ ਵੇ ਆ। ਜਿਹੜਾ ਤਜਰਬਾ ਉਹ ਇਹ ਗੱਲ ਕਹਿੰਦਾ ਵੀ ਜਦੋਂ ਕੋਈ ਬੰਦਾ ਕਿਸ਼ਤੀ ਦੇ ਵਿੱਚ ਬਹਿ ਜਾਂਦਾ ਤੇ ਮਾੜੀ ਮੋਟੀ ਵਿਗੜੋਂ ਪੈ ਜੇ, ਉਸੇ ਕਿਸ਼ਤੀ ਦੇ ਵਿੱਚ ਬੈਠੇ ਬੰਦੇ ਇਹ ਗੱਲ ਕਹਿਣ ਲੱਗ ਜਾਂਦੇ ਆ ਵੀ ਕਿਸ਼ਤੀ ਨਹੀਂ ਚੱਲਦੀ, ਕਿਸ਼ਤੀ ਨਹੀਂ ਚੱਲਦੀ। ਪਰ ਜਦੋਂ ਕਿਸ਼ਤੀ ਚੱਲ ਪੈਂਦੀ ਆ, ਉਹੀ ਬੰਦੇ ਫਿਰ ਕਹਿਣ ਲੱਗ ਜਾਂਦੇ ਆ, ਕਹਿੰਦੇ ਹੁਣ ਕਿਸ਼ਤੀ ਨਹੀਂ ਰੁਕਦੀ, ਹੁਣ ਕਿਸ਼ਤੀ ਨਹੀਂ ਰੁਕਦੀ। ਠੀਕ ਆ। ਜੇ ਵੀਰ ਇਹ ਗੁਰਭੇਜ ਇਹ ਗੱਲ ਕਹਿੰਦਾ ਵੀ ਕੱਲ ਨੂੰ ਕਿਸੇ ਨੇ ਨਹੀਂ ਆਉਣਾ, ਤੇ ਇਹ ਗੱਲ ਆਪਾਂ ਸਾਬਤ ਕਰ ਦੋ ਵੀਰੇ ਵੀ ਕੱਲ ਨੂੰ ਸਾਰੇ ਆਇਓ ਯਾਰ। ਹਾਂ, ਮੈਂ ਉਹੀ ਗੱਲ ਕਹਿਣਾ ਨਾ ਵੀ ਇਹ ਜੰਗ ਬਹੁਤ ਵੱਡੀ ਸੀ, ਇਕੱਲੇ ਬੰਦੇ ਦੇ ਜਿੱਤਣ ਦੀ ਬੱਸ ਦੀ ਗੱਲ ਨਹੀਂ ਸੀ ਵੀਰੇ। ਵੀ ਜੇ ਤੁਸੀਂ ਕੱਲ ਨੂੰ ਅੱਧੇ ਰਹਿ ਗਏ, ਹੋ ਸਕਦਾ ਉਹ ਆਪਦੇ ਕਾਗਜ਼ ਫੇਰ ਬੈਕ ਲੈ ਜਾਣ ਯਾਰ। ਠੀਕ ਆ ਨਾ? ਵੀ ਕੂਲਰ ਚੱਲੀ ਜਾਂਦੇ ਆ, ਉੱਪਰ ਟੈਂਟ ਆ, ਖਾਣ ਪੀਣ ਨੂੰ ਰਾਸ਼ਨ ਆਈ ਜਾਂਦਾ, ਹੋਰ ਕੀ ਚਾਹੀਦਾ ਯਾਰ? ਲਾਈਟ ਆਪਣੀ ਖੇਤਾਂ ਵਾਲੀ ਚੱਲਣੀ ਨਹੀਂ ਤੇ ਨਜ਼ਾਰੇ ਲਓ ਇੱਥੇ ਬਹਿ ਕੇ ਯਾਰ। ਤੇ ਨਾਲੇ ਬੰਦੇ ਨੂੰ ਐਂ ਲੱਗਦਾ ਹੈਗਾ ਕਿ ਹਾਂ ਯਾਰ ਬਈ ਕਿਸਾਨੀ ਨਾਲ ਬੰਦੇ ਸਾਰੇ ਜੁੜੇ ਹੋਏ ਆ, ਡਰ ਕੇ ਕਿਸਾਨ ਖੜੇ ਆ। ਕਿਸਾਨ ਯੂਨੀਅਨ, ਕਿਸਾਨ ਯੂਨੀਅਨ, ਕਿਸਾਨ ਯੂਨੀਅਨ, ਕਿਸਾਨ ਯੂਨੀਅਨ। ਧੰਨਵਾਦ ਵੀਰੇ ਸਾਰੇ ਕਿਸਾਨਾਂ ਦਾ, ਮਿਹਰਬਾਨੀ।